ਅਸੀਂ ਪਿੰਡਾਂ 'ਚ ਨਹੀਂ ਵੜਨ ਦੇਣਾ, ਪਿੰਡਾਂ 'ਚ ਹੀ ਰਹਿਣਾ ਅਸੀਂ। ਇਸ ਤੋਂ ਬਾਅਦ ਆ ਚੁਣਾਵ ਹੋ ਜਾਣੇ ਆ, ਇਸ ਤੋਂ ਬਾਅਦ ਵੀ ਪਿੰਡਾਂ 'ਚ ਹੀ ਆ। ਔਰ ਐਤਕੀ ਕੰਮ ਕਰਾਂਗੇ ਪੂਰਾ ਠੋਕ ਕੇ, ਜਿਵੇਂ ਇਹਨਾਂ ਨੇ ਕਾਮਰੇਡਾਂ ਨੇ ਉੱਥੇ ਲੋਕਾਂ 'ਚ ਘੁਸਪੈਠ ਕੀਤੀ ਹੈ ਨਾ, ਇਹਨਾਂ ਨੂੰ ਵੀ ਐਕਸਪੋਜ਼ ਕਰਾਂਗੇ। ਐਤਕੀ ਅਸੀਂ ਟਿਕ ਕੇ ਬੈਠਣ ਵਾਲੇ ਨਹੀਂ ਹੈਗੇ। ਹੁਣ ਆਉਣ ਵਾਲੇ ਤਿੰਨ ਸਾਲ ਜਿਹੜੇ ਆ ਉਹ ਇਸੇ ਤਰ੍ਹਾਂ ਹੀ ਕੰਮ ਕਰਨਾ। ਸਾਡੀ ਇਲੈਕਸ਼ਨ ਹੀ ਰਹਿੰਦੀ ਹੈ ਹਮੇਸ਼ਾ ਚੌਵੀ ਘੰਟੇ, ਇਦਾਂ ਹੀ ਕੰਮ ਕਰੀਦਾ, ਬੀਜੇਪੀ ਘਰ ਨਹੀਂ ਬੈਠਦੀ। ਤੇ ਮੈਂ ਕਹਿੰਦਾ ਕਿ ਮਾਹੌਲ ਨਾ ਖਰਾਬ ਕਰੋ, ਸਾਡੇ ਕੋਲੋਂ ਕੋਈ ਸਹਿਯੋਗ ਚਾਹੀਦਾ ਅਸੀਂ ਪੂਰਾ ਦੇਵਾਂਗੇ ਔਰ ਸਰਕਾਰ ਨੂੰ ਵੀ ਦੇਵਾਂਗੇ। ਔਰ ਹਰ ਹਾਲ ਦੇ ਵਿੱਚ ਇਹ ਰਹਿਮ ਕਰੋ ਪੰਜਾਬੀਆਂ ਤੇ। ਤੁਸੀਂ ਧੋਖਾ ਦੇ ਕੇ ਕੋਸ਼ਿਸ਼ ਕਰ ਰਹੇ ਹੋ, ਪੰਜਾਬ ਦਾ ਵਿਕਾਸ ਰੋਕ ਰਹੇ ਹੋ, ਭਾਈਚਾਰਕ ਸਾਂਝ ਰੋਕ ਰਹੇ ਹੋ। ਅਸੀਂ ਭਾਈਚਾਰਕ ਸਾਂਝ ਜਿਹੜੀ ਆ ਉਹ ਬਣਾ ਕੇ ਰੱਖਣੀ ਹੈ ਔਰ ਪੰਜਾਬ ਦੀ ਵਿਕਾਸ ਵੀ ਕਰਨਾ, ਇੰਨਾ ਹੀ ਕਹਿਣਾ। ਔਰ ਫਿਰ ਸ਼ਰਮ ਉਹਨਾਂ ਨੂੰ ਮਹਿਸੂਸ ਨਹੀਂ ਹੁੰਦੀ। ਆ ਭਗਵੰਤ ਮਾਨ, ਅਸੀਂ ਜੀ ਉਪਵਾਸ ਕਰ ਰਹੇ ਹਾਂ, ਕਿੰਨਾ ਕੁ ਪਵਿੱਤਰ ਕਰ ਰਹੇ ਹੋ ਤੁਸੀਂ? ਵੈਸੇ ਸਿੱਖ ਧਰਮ 'ਚ ਇਹ ਉਪਵਾਸ ਦਾ ਕੋਈ ਸਥਾਨ ਨਹੀਂ ਹੁੰਦਾ। ਇਹ ਤਾਂ ਗੁਰੂ ਨਾਨਕ ਤਾਂ ਕਹਿੰਦੇ ਆ ਕਿ ਦੱਬ ਕੇ ਵਾਹ ਤੇ ਰੱਜ ਕੇ ਖਾ, ਠੀਕ ਹੈ। ਉਹਨਾਂ ਨੇ ਤਾਂ ਖੇਤੀ ਦੀ ਇੰਨੀ ਮਹੱਤਵ ਦੱਸਿਆ ਔਰ ਕੰਮ ਕਰਨਾ ਚਾਹੀਦਾ, ਸਿੱਧੀ ਨੀਅਤ ਰੱਖਣੀ ਚਾਹੀਦੀ ਆ, ਪਾਪ ਨਹੀਂ ਕਰਨਾ ਚਾਹੀਦਾ। ਇਹ ਪਾਪ ਹੀ ਪਾਪ ਕਰੀ ਜਾਂਦੇ ਨੇ, ਲੋਕਾਂ ਦਾ ਪੈਸਾ ਖਾਈ ਜਾਂਦੇ ਆ। ਅੱਜ ਇਹਨਾਂ ਦੇ ਹੋਰ ਘਪਲੇ ਨਿਕਲਣੇ, ਤੁਸੀਂ ਦੇਖਿਓ, ਤੇ ਹੋਰ ਬਹੁਤ ਕੁਝ ਸਾਹਮਣੇ ਉਹ ਪੰਜਾਬ 'ਚ ਵੀ ਆਊਗਾ। ਤੇ ਐਸੀ ਸਰਕਾਰ ਤੋਂ ਛੁਟਕਾਰਾ ਪਾਉਣਾ, ਮੈਂ ਪੰਜਾਬੀਆਂ ਨੂੰ ਕਹਿਣਾ ਕਿ ਇਹ ਟੈਂਡੈਂਸੀ ਤਾਂ ਡਿਸਕਰੇਜ ਹੋਊਗੀ ਜੇ ਜਿਹੜਾ ਉਹ ਤੇਰਾਂ ਜ਼ੀਰੋ ਕਹਿੰਦਾ ਨਾ, ਉਹ ਜ਼ੀਰੋ ਤੇਰਾਂ ਕਰ ਦਿਓ, ਤਾਂ ਇਹ ਟੈਂਡੈਂਸੀ ਜਿਹੜੀ ਹੈ ਡਿਸਕਰੇਜ ਹੋਣੀ ਹੈ। ਤੇ ਮੈਂ ਤਾਂ ਇੰਨਾ ਹੀ ਕਹਿਣਾ ਸੀ, ਬਾਕੀ ਤੁਸੀਂ ਕੁਝ ਪੁੱਛਣਾ ਤਾਂ ਹੁਣ ਪੁੱਛ ਲਓ। ਕਿ ਐਸੀ ਪਾਰਟੀ ਸੱਤਾ 'ਚ ਆ ਗਈ ਹੈ ਜਿਹਦੇ ਆਪਦੇ ਮਿਨਿਸਟਰ ਇਹ ਕਹਿ ਕੇ ਜਾ ਰਹੇ ਨੇ ਕਿ ਇਹ ਤਾਂ ਲੀਡਰਸ਼ਿਪ ਹੀ ਬਰਬਾਦ ਹੋ ਗਈ, ਵਿਗੜ ਗਈ ਤੇ ਪਾਰਟੀ ਛੱਡ ਰਹੇ ਨੇ। ਕਦੇ ਵੀ ਕੋਈ ਮਿਨਿਸਟਰ ਹੋਵੇ ਉਹ ਕਦੇ ਪਾਰਟੀ ਇਸ ਤਰ੍ਹਾਂ ਛੱਡਦਾ? ਔਰ ਉਸ ਦੇ ਬਾਵਜੂਦ ਲੋਕ ਰਾਜ ਦੇ ਅੰਦਰ ਲੋਕ ਲਾਜ, ਲੋਕਾਂ ਦੀ ਸ਼ਰਮ ਬਹੁਤ ਜ਼ਰੂਰੀ ਹੁੰਦੀ ਹੈ, ਪਰ ਉਹ ਜਿਹੜੀ ਲੀਡਰ ਚਲਾ ਰਹੇ ਨੇ ਉਹਨਾਂ ਨੂੰ ਉਹ ਵੀ ਨਹੀਂ ਹੈ, ਲੋਕ ਲੋਕ ਲਾਜ ਵੀ ਨਹੀਂ ਰੱਖਦੇ ਉਹ। ਤੇ ਉਹਦੇ ਲਈ ਤਾਂ ਅਸੀਂ ਇਹੀ ਕਹਿ ਸਕਦੇ ਹਾਂ ਕਿ ਉਹਨਾਂ ਦਾ ਮਤਲਬ ਝੂਠ ਬੋਲਣ ਦਾ ਹੀ ਠੇਕਾ ਲਿਆ ਹੋਇਆ। ਪੰਜਾਬ ਦੀ ਆਰਥਿਕਤਾ ਵੀ ਖਰਾਬ ਹੋ ਰਹੀ ਆ ਔਰ ਪੰਜਾਬ ਦਾ ਲਾਅ ਐਂਡ ਆਰਡਰ ਵੀ ਖਰਾਬ ਆ। ਤੇ ਪਹਿਲੇ ਇੱਕੀ ਦਿਨਾਂ 'ਚ ਹੀ ਸੋਲਾਂ ਮਰਡਰ ਹੋ ਗਏ ਸੀ ਜਦੋਂ ਇਹ ਸਰਕਾਰ ਸੱਤਾ 'ਚ ਆਈ ਹੈ। ਉਸ ਦੇ ਬਾਵਜੂਦ ਵੀ ਫਿਰ ਇਹ ਕਿਸ ਬੇਸ਼ਰਮੀ ਨਾਲ ਜਵਾਬ ਦਿੰਦੇ ਆ ਮੁੱਖ ਮੰਤਰੀ, ਉਹ ਕਹਿੰਦੇ ਆ ਕਿ ਯੂਪੀ ਦਾ ਗ੍ਰਾਫ ਜਿਹੜਾ ਕ੍ਰਾਈਮ ਦਾ ਉਹ ਬਹੁਤ ਜ਼ਿਆਦਾ, ਸਾਡਾ ਪੰਜਾਬ ਦਾ ਘੱਟ ਆ। ਯੂਪੀ ਦੀ ਆਬਾਦੀ ਪੱਚੀ ਕਰੋੜ ਆ, ਪੰਜਾਬ ਦੀ ਪੌਣੇ ਤਿੰਨ ਕਰੋੜ ਆ, ਔਰ ਕਈ ਪੰਜਾਬ ਨਿਕਲੇ ਆਉਂਦੇ ਆ ਉਹਦੇ ਚੋਂ। ਉਹ ਇਸ ਤਰ੍ਹਾਂ ਦੀ ਗੱਲ ਕਰਨਾ, ਉਹ ਸੋਚਦੇ ਆ ਕਿ ਪਬਲਿਕ ਜਿਹੜੀ ਆ ਸਾਡੀ ਗੱਲ 'ਚ ਧੋਖੇ 'ਚ ਆ ਜਾਊਗੀ। ਹੁਣ ਧੋਖੇ 'ਚ ਨਹੀਂ ਆਉਣਾ। ਤੇ ਇਸ ਵਾਰ ਅਸੀਂ ਇਹ ਪੰਜਾਬ ਦੀ ਜਨਤਾ ਨੂੰ, ਕਿਉਂਕਿ ਪੰਜਾਬੀ ਜਿਹੜੇ ਆ ਉਹਨਾਂ ਨਾਲ ਐਸੀ ਠੱਗੀ ਕੀਤੀ ਆ ਕਾਂਗਰਸ ਨੇ ਵੀ, ਔਰ ਆਮ ਆਦਮੀ ਪਾਰਟੀ ਨੇ। ਇੱਕ ਤਾਂ ਵਿਰੋਧੀ ਧਿਰ ਹੋ ਗਿਆ, ਇੱਕ ਸੱਤਾ ਧਿਰ ਹੋ ਗਿਆ। ਲੋਕਤੰਤਰ ਦੇ ਅੰਦਰ ਜਿੰਨੀ ਜ਼ਰੂਰੀ ਸੱਤਾ ਧਿਰ ਹੁੰਦੀ ਆ, ਉਸ ਤੋਂ ਜ਼ਿਆਦਾ ਜ਼ਰੂਰੀ ਵਿਰੋਧੀ ਧਿਰ ਜਿਹੜੀ ਆ ਸੂਝਵਾਨ ਤੇ ਮਜ਼ਬੂਤ ਹੋਣੀ ਚਾਹੀਦੀ ਹੈ। ਤੇ ਉਹ ਵਿਰੋਧੀ ਧਿਰ ਜਿਹੜੀ ਆ, ਇਹ ਨੂਰਾ ਕੁਸ਼ਤੀ ਹੋ ਰਹੀ ਹੈ ਪੰਜਾਬ 'ਚ, ਹੋਰ ਕੁਝ ਨਹੀਂ ਹੋ ਰਿਹਾ। ਉੱਥੇ ਸਮਝੌਤਾ, ਇੱਥੇ ਕਹਿੰਦੇ ਜੀ ਅਸੀਂ ਅਲੱਗ-ਅਲੱਗ। ਤੇ ਪੰਜਾਬੀ ਜਿਹੜੇ ਆ ਦੁਨੀਆ 'ਚ ਰਾਜ ਕਰਦੇ ਆ, ਕੈਨੇਡਾ 'ਚ ਤੇ ਬਾਕੀ ਜਗ੍ਹਾ ਸਾਡੇ ਇੰਨੇ ਪੰਜਾਬੀ ਮਿਨਿਸਟਰ ਆ ਜਿੰਨੇ ਭਾਰਤ ਸਰਕਾਰ 'ਚ ਨਹੀਂ ਹੈ, ਤੇ ਇੰਨੀ ਸੂਝਵਾਨ ਹੈਗੇ ਨੇ, ਉਹਨਾਂ ਨੂੰ ਧੋਖਾ ਦੇਣ ਦੀ, ਮੂਰਖ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਵਾਰ ਮੈਂ ਸਮਝਦਾ ਕਿ ਪੰਜਾਬ ਦੇ ਲੋਕ ਇਹਨਾਂ ਦੇ ਇਹਨਾਂ ਬਹਿਕਾਵਿਆਂ 'ਚ ਨਹੀਂ ਆਉਣਗੇ। ਔਰ ਪੰਜਾਬ 'ਚ ਜਿਸ ਤਰ੍ਹਾਂ ਡੈਮੋਕ੍ਰੇਸੀ ਦਾ ਘਾਣ ਹੋ ਰਿਹਾ ਔਰ ਇਹਨਾਂ ਪੋਲੀਟੀਕਲ ਪਾਰਟੀਆਂ ਦੀ ਤਰਫੋਂ ਕਰਾਇਆ ਜਾ ਰਿਹਾ, ਮੈਂ ਇਹ ਸਮਝਦਾ, ਤੁਸੀਂ ਹੁਣੇ ਦੇਖਿਆ ਹੋਣਾ ਇੱਕ ਜਥੇਬੰਦੀ ਆ ਕਿਸਾਨਾਂ ਦੇ ਅੰਦਰ ਲੱਖੋਵਾਲ, ਉਹਨਾਂ ਨੇ ਕੀ ਬਿਆਨ ਦਿੱਤਾ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਮਦਦ ਕਰਾਂਗੇ। ਕੋਈ ਕਿਸੇ ਪਾਰਟੀ ਨਾਲ ਜੁੜਿਆ ਹੋਇਆ, ਕੋਈ ਕਿਸੇ ਨਾਲ ਜੁੜਿਆ ਹੋਇਆ। ਇਹ ਅਸਲ 'ਚ ਕਿਸਾਨ ਅੰਦੋਲਨ ਨਹੀਂ ਪੰਜਾਬ ਦੇ ਅੰਦਰ, ਇਹ ਕਿਸਾਨ ਜਥੇਬੰਦੀਆਂ ਨੇ ਔਰ ਜਿਹੜੇ ਕਿਸਾਨ ਨੂੰ ਬਦਨਾਮ ਕਰਦੇ ਆ। ਇਹ ਬਹੁਤ ਮੰਦਭਾਗੀ ਗੱਲ ਆ। ਕਿਸਾਨ ਜਿਹੜਾ ਬੜਾ ਪਵਿੱਤਰ ਹੈਗਾ, ਉਸ ਉਸ ਦੀ ਪਵਿੱਤਰਤਾ ਨੂੰ ਵੀ ਇਹ ਭੰਗ ਕਰਦੇ ਆ। ਕਿਸਾਨ ਅਨੁਸ਼ਾਸਨ 'ਚ ਰਹਿਣ ਵਾਲਾ ਹੁੰਦਾ, ਕਿਸਾਨ ਦੇਸ਼ ਭਗਤ ਹੁੰਦਾ ਔਰ ਕਿਸਾਨ ਅੰਨਦਾਤਾ ਵੀ ਆ, ਪਰ ਉਸ ਦੇ ਨਾਮ ਨੂੰ ਬਦਨਾਮ ਕਰ ਰਹੀਆਂ ਇਹ ਜਥੇਬੰਦੀਆਂ। ਔਰ ਇਹ ਕਹਿੰਦੇ ਆ ਜੀ ਅਸੀਂ ਸਵਾਲ ਪੁੱਛਣੇ ਆ। ਅਰੇ ਸਵਾਲ ਉਹ ਪਿੰਡਾਂ ਦੇ ਲੋਕ ਤੁਹਾਨੂੰ ਦੱਸਣਗੇ। ਕਹਿੰਦੇ ਅਸੀਂ ਪਿੰਡਾਂ 'ਚ ਵੜਨ ਨਹੀਂ ਦੇਣਾ। ਮੈਂ ਬੋਰਡ ਲਗਾ ਦਿੰਦਾ ਕਿ ਇੱਥੇ ਪੱਤਰਕਾਰ ਕੋਈ ਨਹੀਂ ਵੜ ਸਕਦਾ, ਮੈਂ ਕਿੱਦਾਂ ਰੋਕ ਲੂੰਗਾ ਜੀ? ਬੋਰਡ ਹੀ ਲਾ ਸਕਦਾ ਨਾ ਮੈਂ। ਔਰ ਸਾਡੇ ਛੱਬੀ ਹਜ਼ਾਰ ਬੂਥ ਨੇ ਸੂਬੇ ਦੇ, ਉੱਨੀ ਹਜ਼ਾਰ ਬੂਥ ਭਾਜਪਾ ਦੇ ਬਣੇ ਹੋਏ ਆ ਔਰ ਅਸੀਂ ਬੂਥ ਸੰਮੇਲਨ ਵੀ ਕਰ ਰਹੇ ਹਾਂ। ਉਹ ਪਿੰਡਾਂ 'ਚ ਹੀ ਤਾਂ ਲੋਕ ਰਹਿੰਦੇ ਆ, ਪਿੰਡਾਂ ਦੇ ਹੀ ਬੂਥ ਆ ਬਣੇ ਹੋਏ, ਉੱਥੇ ਕਿਸ ਤਰ੍ਹਾਂ ਪਿੰਡਾਂ ਵਾਲਿਆਂ ਨੂੰ ਰੋਕ ਲੈਣਗੇ? ਮੇਰਾ ਪਿੰਡ ਧਨੌਲਾ, ਮੈਂ ਹੁਣ ਪਿਛਲੇ ਅੱਠ ਸਾਲ ਤੋਂ ਰਾਜਪੁਰਾ 'ਚ ਕੰਮ ਕਰ ਰਿਹਾ, ਠੀਕ ਹੈ, ਸਾਰੇ ਪਿੰਡਾਂ 'ਚ ਘੁੰਮਦੇ ਆ, ਰੋਕ ਲੈਣ। ਇਹ ਇਹ ਕੋਈ ਆਤੰਕਵਾਦ ਆ ਗਿਆ? ਇਹਨੂੰ ਰਾਜਨੀਤਿਕ ਆਤੰਕਵਾਦ ਕਹਿੰਦੇ ਆ ਜਿਹੜਾ ਇਹ ਕੰਮ ਚੱਲ ਰਿਹਾ। ਇਹ ਪੰਜਾਬ ਦੇ ਹਾਲਾਤ ਖਰਾਬ ਕਰਾਉਣਗੇ। ਇਹ ਆਮ ਆਦਮੀ ਪਾਰਟੀ ਕਰਾ ਰਹੀ ਹੈ, ਇਹ ਕਾਂਗਰਸ ਕਰਾ ਰਹੀ ਹੈ, ਇਹ ਮਿਲੀ ਜੁਲੀ ਨੂਰਾ ਕੁਸ਼ਤੀ ਹੈ ਸਾਰੀ। ਇਸ ਕਰਕੇ ਇਹਨਾਂ ਨੂੰ ਰੋਕਿਆ ਜਾਣਾ ਬਹੁਤ ਜ਼ਰੂਰੀ ਹੈ। ਇਹਨਾਂ ਨੂੰ ਇਸ ਟੈਂਡੈਂਸੀ ਨੂੰ ਡਿਸਕਰੇਜ ਕਰਨਾ ਬਹੁਤ ਜ਼ਰੂਰੀ ਹੈ, ਇਹ ਜਿਹੜੀ ਪੰਜਾਬ ਦੇ ਅੰਦਰ ਇਹਨਾਂ ਨੇ ਇਸ ਤਰ੍ਹਾਂ ਚਲਾਈ ਹੈ। ਔਰ ਮੈਂ ਇਹਨਾਂ ਨੂੰ ਸਾਫ਼ ਕਹਿਣਾ ਕਿ ਭਾਈ ਹਰ ਜਗ੍ਹਾ ਆਵਾਂਗੇ, ਇੱਕ ਮਾਰਨ ਨੂੰ ਫਿਰਦਾ, ਇੱਕ ਮਰਨ ਨੂੰ ਫਿਰਦਾ। ਅਸੀਂ ਪੰਜਾਬ ਦੀ ਸੂਬੇ ਦੀ ਸ਼ਾਂਤੀ ਲਈ ਜਾਨ ਤੱਕ ਦੇਣ ਲਈ ਵੀ ਤਿਆਰ ਹਾਂ। ਪਹਿਲਾਂ ਵੀ ਭਾਜਪਾ ਨੇ ਔਰ ਜਨਸੰਘ ਦੇ ਟਾਈਮ ਤੋਂ ਸ਼ਹਾਦਤਾਂ ਦਿੱਤੀਆਂ ਨੇ ਤੇ ਜੇ ਜ਼ਰੂਰਤ ਪਊ ਫੇਰ ਦੇਵਾਂਗੇ। ਤੇ ਅਸੀਂ ਇਹਨਾਂ ਨੂੰ ਕਹਿਣਾ ਕੁਛ ਨਹੀਂ, ਅਸੀਂ ਤਾਂ ਇਹਨਾਂ ਦਾ ਜ਼ੁਲਮ ਸਹਿਣਾ ਔਰ ਜ਼ੁਲਮ ਦੇ ਖਿਲਾਫ ਹੀ ਖਾਲਸਾ ਦਾ ਨਿਰਮਾਣ ਹੋਇਆ, ਠੀਕ ਹੈ। ਤੇ ਪੰਜਾਬ ਦੀ ਧਰਤੀ ਤੇ ਇਸ ਤਰ੍ਹਾਂ ਦਾ ਜ਼ੁਲਮ ਨਹੀਂ ਚੱਲ ਸਕਦਾ ਕਿ ਇਹ ਆਏਗਾ, ਇਹ ਨਹੀਂ ਆਏਗਾ। ਇਹ ਕੋਈ ਡੈਮੋਕ੍ਰੇਸੀ ਹੋਈ? ਇਹ ਲੋਕਤੰਤਰ ਹੈ? ਇਹ ਲੋਕਤੰਤਰ ਦੀ ਰਿਸਪੈਕਟ ਹੋਈ? ਇਹ ਤਾਂ ਅਸਲ 'ਚ ਕੁਝ ਕਾਮਰੇਡ ਮਿਲ ਕੇ ਗੁੰਮਰਾਹ ਕਰ ਰਹੇ ਆ ਲੋਕਾਂ ਨੂੰ, ਜਥੇਬੰਦੀ ਬਣਾ ਕੇ ਗੁੰਮਰਾਹ ਕਰਦੇ ਆ। ਇਹ ਅਸੀਂ ਜ਼ਿਆਦਾ ਲੰਬਾ ਨਹੀਂ ਚੱਲਣ ਦਿਆਂਗੇ। ਔਰ ਅਸੀਂ ਇਸ ਵੇਲੇ ਸਤਾਈ ਦੀ ਲੜਾਈ ਵੀ ਲੜ ਰਹੇ ਹਾਂ।
ਔਰ ਜਿੰਨਾ ਵਿਰੋਧ ਕਰਨਾ ਕਰ ਲੈਣ, ਵਿਰੋਧ ਦਾ ਸਾਨੂੰ ਲਾਭ ਹੋਣਾ, ਮੈਂ ਅੱਜ ਕਹਿ ਰਿਹਾ। ਤੁਸੀਂ ਰਿਜ਼ਲਟ ਦੇਖੋਗੇ ਇਸ ਵਾਰ ਪੰਜਾਬ ਦੇ, ਔਰ ਇਸ ਦਾ ਬਹੁਤ ਬੜਾ ਲਾਭ ਹੋਣ ਵਾਲਾ। ਲੋਕ ਇਸ ਨੂੰ ਡਿਸਕਰੇਜ ਕਰਨਗੇ ਪੰਜਾਬ ਦੇ। ਹਮੇਸ਼ਾ ਉਹਨਾਂ ਨੇ ਡੈਮੋਕ੍ਰੇਸੀ ਦੇ ਲਈ ਵੀ ਔਰ ਦੇਸ਼ ਦੀ ਆਜ਼ਾਦੀ ਦੇ ਅੰਦੋਲਨ 'ਚ ਵੀ ਸਭ ਤੋਂ ਜ਼ਿਆਦਾ ਪੰਜਾਬੀਆਂ ਦਾ ਯੋਗਦਾਨ ਰਿਹਾ, ਔਰ ਇਸ ਨੂੰ ਵੀ ਖਤਮ ਕਰਨ 'ਚ ਇਹੋ ਜਿਹੀ ਟੈਂਡੈਂਸੀ ਨੂੰ, ਕਿਉਂਕਿ ਇਹ ਪਹਿਲਾਂ ਸਾਡੀ ਯੂਥ ਦਾ ਕਿੰਨਾ ਨੁਕਸਾਨ ਹੋਇਆ, ਤੇ ਉਸ ਪਾਸੇ ਨੂੰ ਲੈ ਕੇ ਜਾ ਰਹੇ ਆ। ਤੇ ਸਾਡੇ ਕੋਈ ਵੀ ਬੜੀਆਂ ਬੜੀਆਂ ਫੈਕਟਰੀਆਂ, ਕੋਈ ਬੜੇ ਲੋਕ ਇੱਥੇ ਆਉਣ ਨੂੰ ਤਿਆਰ ਨਹੀਂ, ਇਨਵੈਸਟਮੈਂਟ ਇਹਨਾਂ ਦੀ ਵਜ੍ਹਾ ਕਰਕੇ ਆ। ਕਿੰਨਾ ਨੁਕਸਾਨ ਹੋਇਆ ਪੰਜਾਬ ਨੂੰ, ਔਰ ਹੁਣ ਕਿੰਨਾ ਕੁ ਹੋਰ ਕਰਨਾ। ਸਾਡੇ ਲੋਕ ਵਿਦੇਸ਼ਾਂ 'ਚ ਜਾ ਕੇ ਬੈਠੇ ਆ, ਉੱਥੇ ਕਿਸ ਤਰ੍ਹਾਂ ਦੇ ਕੰਮ ਉਹਨਾਂ ਨੂੰ ਕਰਨੇ ਪੈ ਰਹੇ ਆ, ਕੋਈ ਟਰੱਕ ਚਲਾ ਰਿਹਾ, ਕੋਈ ਕੁਝ ਚਲਾ ਰਿਹਾ, ਇੱਥੇ ਰਾਜ ਕਰਦੇ ਸੀ। ਐਸੀ ਸਥਿਤੀ ਦਾ ਨਿਰਮਾਣ ਕਿਸ ਨੇ ਕੀਤਾ? ਇਹਨਾਂ ਨੇ ਕਰਵਾਇਆ, ਇਹੋ ਜਿਹੀ ਸੋਚ ਨੇ ਕਰਵਾਇਆ। ਇਸ ਲਈ ਕਿਸਾਨਾਂ ਦਾ ਜੋ ਵੀ ਹਿੱਤ ਹੋਵੇ, ਅਸੀਂ ਇਹ ਕਹਿੰਦੇ ਹਾਂ ਕਿ ਆ ਪੰਜਾਬ ਬੀਜੇਪੀ ਆਫਿਸ 'ਚ ਬੈਠੇ ਆ, ਜਦੋਂ ਮਰਜ਼ੀ ਆ ਜਾਣ, ਸਵਾਗਤ ਕਰਾਂਗੇ ਉਹਨਾਂ ਦਾ। ਸਾਡੇ ਕੋਲੋਂ ਪੁੱਛ ਲੈਣ ਜਿਹੜੇ ਸਵਾਲ ਪੁੱਛਣੇ ਆ।
Subscribe to One India channel and never miss an update.